ਬਾਈ ਜੀ, ਨਾਮ ਕੀ ਹੈ, ਪਿੰਡ ਕਿਹੜਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ, ਪਿੰਡ ਭੁਟਾਲ ਕਲਾਂ।
ਗੁਰਲਾਲ ਜੀ, ਅੱਜ ਗੁੱਗਾ ਮਾੜੀ ਦੇ ਸਥਾਨ ਤੇ ਇੱਥੇ ਖੜੇ ਹੋ, ਅ, ਬੂਟੇ ਪੱਟਣ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਲਾਏ ਸੈਂਕੜੇ ਬੂਟੇ ਪੱਟ ਦਿੱਤੇ ਗਏ, ਮਾਮਲਾ ਕੀ ਹੈ ਪੂਰਾ?
ਇਹ ਨਾ ਆਪਾਂ ਨੇ ਅੱਠ ਦਸ ਸਾਲ ਤੋਂ ਬੂਟੇ ਲਾਏ ਨੇ ਜੀ, ਤੇ ਪੁੱਤਾਂ ਵਾਂਗੂ ਬੂਟੇ ਬੂਟੇ ਪਾਲੇ ਹੋਏ ਨੇ ਆਪਣੇ ਇਹ। ਤੇ ਆਪਣਾ ਇੱਕ ਇੱਥੇ ਕਮੇਟੀ ਬਣੀ ਹੋਈ ਹੈ, ਗੁੱਗਾ ਕਮੇਟੀ, ਜਾਲੀ ਜੀ ਕਮੇਟੀ ਜਿਵੇਂ ਕਹਿ ਦਿੰਦੇ ਹੁੰਦੇ ਨੇ। ਉਹਨਾਂ ਨੇ ਇੱਕ ਦੁਕਾਨਾਂ ਲਾਉਣ ਦੇ ਇੱਕ ਖਾਤਰ ਜਿਵੇਂ ਕਹਿ ਦਿੰਦੇ ਨੇ ਵੀ ਇੱਥੇ ਗੁੱਗਾ ਅਮ, ਭਰਦਾ ਹੈ, ਮੇਲਾ ਭਰਦਾ ਹੈ, ਉਰੇ ਦੁਕਾਨਾਂ ਲਾਉਣ ਦੇ ਲਈ ਵੀ ਸਾਨੂੰ ਇੱਥੇ ਪੈਸੇ ਬਣਨਗੇ, ਉਹਦੇ ਇੱਕ ਕਾਰਨ ਬਣਾ ਕੇ ਬਸ ਇੱਕ ਉਹ ਸਾਰੀ ਬੂਟੇ ਪੱਟਤੇ।
ਹੂੰ।
ਤੁਸੀਂ ਲਾ ਲਓ ਦੋ ਸੌ ਬੂਟਾ ਪੱਟਤਾ ਜੀ। ਇੱਥੇ ਰਹਿੰਦੇ ਹੁਣ ਬੂਟੇ ਜਿਹੜੇ ਰਹਿ ਗਏ, ਸਾਨੂੰ ਇਹ ਡਰ ਹੈ ਵੀ ਕਿਤੇ ਉਹ ਵੀ ਨਾ ਪੱਟ ਦੇਣਾ। ਇਸੇ ਲਈ ਅਸੀਂ ਇਕੱਠ ਕੀਤਾ ਹੈ, ਨ- ਆਪਣੇ ਯੂਥ ਮੁੰਡੇ ਨੌਜਵਾਨਾਂ ਨਾਲ ਲੈ ਕੇ ਵੀ ਚਲੋ ਅੱਗੇ ਇਹ ਧਿਆਨ ਰੱਖੀਏ ਵੀ ਅੱਗੇ ਇਹੋ ਜਿਹੇ ਸ਼ਰਾਰਤੀ ਅਨਸਰ ਸਾਡੇ ਬੂਟੇ ਨਾ ਪੱਟ ਸਕਣ।
ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਕੋਈ ਦਰਖਾਸਤ ਵਗੈਰਾ ਦਿੱਤੀ ਹੈ?
ਪ੍ਰਸ਼ਾਸਨ ਦੇ ਧਿਆਨ 'ਚ ਤਾਂ ਲਿਆਂਦਾ ਜੀ, ਪਰ ਕੋਈ ਕੋਈ ਚੰਗਾ ਵਿਊ ਨਹੀਂ ਮਿਲਿਆ ਜੀ ਉੱਧਰੋਂ।
ਹੂੰ।
ਹਾਂ, ਕਿਉਂਕਿ ਸੱਤ ਅੱਠ ਦਿਨ ਹੋ ਗਏ ਤਕਰੀਬਨ, ਇੱਕ ਐਫ ਆਈ ਆਰ ਜਿੱਦਾਂ ਕਹਿੰਦੇ ਨੇ ਆਪਾਂ ਨੇ ਉਹ ਲਿਖ ਕੇ ਦੇ ਕੇ ਆਏ ਪੰਜ ਜਣੇ, ਪਰ ਕੋਈ ਪ੍ਰਸ਼ਾਸਨ ਨੇ ਕੋਈ ਕੋਈ ਚੰਗਾ ਸਾਥ ਨਹੀਂ ਦਿੱਤਾ ਜਿਵੇਂ ਕਹਿ ਦਿੰਦੇ ਨੇ।
ਹੂੰ। ਮੰਗ ਕੀ ਕਰਦੇ ਹੋ?
ਮੰਗ ਤਾਂ ਇਹ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਇਨਸਾਫ ਕੀ, ਇਹ ਤਾਂ ਕੁਦਰਤ ਨੂੰ ਇਨਸਾਫ ਮਿਲੇ ਜੀ।
ਹੂੰ।
ਇਹ ਜਿਹੜੇ ਜਾਲੀ ਲੋਕ ਇਹੋ ਜਿਹੇ ਕੰਮ ਕਰਦੇ ਨੇ, ਉਹਨਾਂ ਦੇ ਉਹਨਾਂ ਦੀ ਸਖਤਾਈ ਨੱਥ ਪਾਈ ਜਾਵੇ ਉਹਨਾਂ ਤੇ। ਹੁਣ ਇਹ ਬੂਟੇ ਪੱਟ ਤੇ ਨਵੀਂ ਨਵੀਂ ਜਨਰੇਸ਼ਨ ਇਹਨਾਂ ਦੇ ਤਾਂ ਦਿਮਾਗ 'ਚ ਇਹ ਆ ਜਾਣਾ ਵੀ ਯਾਰ ਆਪਾਂ ਬੂਟੇ ਕਿਉਂ ਲਾਏ।
ਹੂੰ।
ਗਰਮ ਖੂਨ ਹੈ, ਕੋਈ ਬੱਚਾ ਕੁਛ ਸੋਚਦਾ, ਕੋਈ ਬੱਚਾ ਕੁਛ ਸੋਚਦਾ। ਬਸ ਇਨਸਾਫ ਹੀ ਮੰਗਦੇ ਆ ਵੀ ਇਹਨਾਂ ਤੇ ਕਾਰਵਾਈ ਹੋਵੇ, ਜਿਹੀ ਜੀ ਬਣਦੀ ਕਾਰਵਾਈ ਹੈ ਜੀ।
ਠੀਕ।
ਜਸਵੀਰ ਕੌਸ਼ਕ ਹੈ ਜੀ।
ਸੁਵੀਰ ਜੀ, ਇੱਕ ਇੱਥੇ ਗੁੱਗਾ ਮਾੜੀ ਤੇ ਇਕੱਠੇ ਹੋਏ ਹੋ ਬੂਟੇ ਪੱਟਣ ਨੂੰ ਲੈ ਕੇ ਵੀ ਕਮੇਟੀ ਵੱਲੋਂ ਬੂਟੇ ਪੱਟਦੇ ਆ, ਮਾਮਲਾ ਕੀ ਹੈ ਪੂਰਾ?
ਆਪਾਂ ਜੀ ਝਲੂਰ ਸਾਹਿਬ ਪੰਜਾਬ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਜਿੱਥੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਿਖਿਆ ਦੇ ਨਾਂ ਤੇ ਅਸੀਂ ਕੁਦਰਤ ਵਿੱਚ ਹੀ ਪਰਮਾਤਮਾ ਨੂੰ ਦੇਖਦੇ ਹਾਂ। ਇਸੇ ਸੋਚ ਨੂੰ ਚੱਲਦੇ ਹੋਏ ਅਸੀਂ ਗੁਰੂ ਸਾਹਿਬ ਦੇ ਪੰਜ ਸੌ ਪੰਜਾਹਵੇਂ ਦਿਹਾੜੇ ਤੇ ਦੋ ਹਜ਼ਾਰ ਉੱਨੀ ਵਿੱਚ ਵਣ ਵਿਭਾਗ ਦੇ ਸਹਿਯੋਗ ਨਾਲ ਬੂਟੇ ਲਗਾਏ ਸੀ। ਉਸ ਮੌਕੇ ਸਾਡੇ ਨਾਲ ਕਮੇਟੀ ਤੇ ਹੋਰ ਵੀ ਧਾਰਮਿਕ ਸਮਾਜਿਕ ਸੰਸਥਾਵਾਂ ਨਾਲ ਸੀ, ਪਰ ਅੱਜ ਇੰਨੇ ਵੱਡੇ ਸਾਡੇ ਪੁੱਤਾਂ ਵਾਂਗੂ ਪਾਲੇ ਹੋਏ ਬੂਟਿਆਂ ਨੂੰ ਇੱਕ ਸੋਚ ਨੂੰ ਖਤਮ ਕਰਨ ਦੇ ਇਰਾਦੇ ਨਾਲ, ਇੱਕ ਚੰਗੀ ਅਗਾਂਹ ਵਧੂ ਸੋਚ ਨੂੰ ਖਤਮ ਕਰਨ ਦੇ ਇਰਾਦੇ ਨਾਲ ਉਹਨਾਂ ਨੂੰ ਮਿੱਟੀ 'ਚ ਦੱਬਤਿਆ। ਤੇ ਇਸ ਕਰਕੇ ਇਹ ਸੋਚ ਹੈ, ਕਿਉਂਕਿ ਨੌਜਵਾਨ ਅੱਗੇ ਤੋਂ ਜੇ ਆਹ ਗੱਲਾਂ ਹੁੰਦੀਆਂ ਨੇ ਤਾਂ ਕੋਈ ਵੀ ਸਮਾਜ ਲਈ ਅਗਾਂਹ ਵਧੂ ਨਹੀਂ। ਇਹ ਸਾਡੇ ਪੁੱਤਾਂ ਵਾਂਗੂ ਪਾਲੇ ਸੀ ਬੂਟੇ, ਸਾਨੂੰ ਦੁੱਖ ਹੈ, ਇਸ ਦੁੱਖ 'ਚ ਅਸੀਂ ਉਰੇ ਇਕੱਠੇ ਹੋਏ ਹਾਂ।
ਕੋਈ ਪ੍ਰਸ਼ਾਸਨ ਤੱਕ ਪਹੁੰਚ ਕੋਈ?
ਪ੍ਰਸ਼ਾਸਨ ਤੱਕ ਅਸੀਂ ਕੀਤੀ ਹੈ ਜੀ, ਦਰਖਾਸਤ ਦਿੱਤੀ ਹੈ ਥਾਣੇ ਇਸ ਨੂੰ ਲੈ ਕੇ, ਤੇ ਅੱਗੇ ਕਾਰਵਾਈ ਕੋਈ ਹੋਈ ਨਹੀਂ।
ਹੂੰ। ਹੂੰ। ਕੋਈ ਕਾਰਵਾਈ? ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਵੱਡੀ ਮੰਗ ਤਾਂ ਇਹ ਹੈ ਵੀ ਇਹ ਕਾਨੂੰਨੀ ਤੌਰ ਤੇ ਨਹੀਂ, ਇਹ ਸੋਚ ਫੈਲੇ ਸਮਾਜ 'ਚ। ਸਮਾਜ ਕਿਉਂਕਿ ਇਹ ਕੁਦਰਤ ਕਿਸੇ ਕਾਨੂੰਨੀ ਜਾਂ ਆਪਾਂ ਇਹਨਾਂ ਮੁਤਾਬਕ ਨਹੀਂ ਹੱਲ ਕਰ ਸਕਦੇ, ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਇਹ ਸਾਨੂੰ ਨਹੀਂ ਇਕੱਠੇ ਹੋਣਾ ਚਾਹੀਦਾ ਸੀ, ਇਹ ਸਮਾਜ ਦੇ ਸਾਰੇ ਲੋਕਾਂ ਨੂੰ ਇੱਥੇ ਆ ਕੇ ਸਾਡੇ ਤੋਂ ਪਹਿਲਾਂ ਹੀ ਇਸ ਗੱਲ ਨੂੰ ਲੈ ਕੇ ਲੈਣਾ ਸੀ, ਪੰਚਾਇਤਾਂ ਵੱਲੋਂ ਚਾਹੇ ਪਿੰਡ ਦੇ ਜੋ ਸੂਝਵਾਨ ਬੰਦੇ ਨੇ ਵੀ ਇਹ ਵੀ ਬੂਟੇ ਪਾਲੇ ਨੇ, ਅਸੀਂ ਵੱਡੇ ਕੀਤੇ ਨੇ, ਇਹਨਾਂ ਸਾਰਿਆਂ ਦਾ ਸਮਾਜ ਦਾ ਫਰਜ਼ ਸੀ ਇਹਨਾਂ ਨੂੰ ਬਚਾਉਣ ਦਾ।
ਹਾਂਜੀ, ਮੇਰਾ ਨਾਮ ਸੋਨੀ ਸਿੰਘ ਹੈ ਜੀ, ਪਿੰਡ ਭਟਾਲ ਕਲਾਂ ਜੀ।
ਕੀ ਨਾਮ ਹੈ ਬਾਈ ਜੀ? ਪਿੰਡ ਕਿਹੜਾ? ਪਿੰਡ?
ਅ, ਗੁੱਗਾ ਕਮੇਟੀ ਤੋਂ ਨੌਜਵਾਨਾਂ ਨੇ ਦੋਸ਼ ਲਾਏ ਵੀ ਅਸੀਂ ਲਾਏ ਸੀ ਸੈਂਕੜੇ ਬੂਟੇ ਜਿਹੜੇ ਉਹ ਜਾਂ ਪੱਟ ਤੇ ਜਾਂ ਮਿੱਟੀ 'ਚ ਦੱਬ।
ਹਾਂ ਜੀ, ਗੁੱਗਾ ਕਮੇਟੀ ਦੇ ਵਿੱਚ। ਹਾਂ ਜੀ, ਹਾਂ ਜੀ, ਹੋਏ ਜੀ। ਇਹ ਇਹਦਾ ਇਹ ਪੱਟੇ ਗਏ ਨੇ ਜੀ।
ਇਹ ਇਹ ਪੱਟੇ ਆ ਕਿ ਨਹੀਂ ਪੱਟੇ? ਨਹੀਂ। ਕਿੰਨੇ ਕੁ?
ਇਹ ਪਤਾ ਕੀ ਹੈ ਜੀ, ਇਹ ਛੱਪੜੀ ਦੀ ਸਫਾਈ ਕਰੀ ਸੀ ਜੀ।
ਹੂੰ।
ਛੱਪੜੀ ਦੇ ਵਿੱਚ ਤੁਸੀਂ ਦੇਖ ਦੇਖ ਲਿਓ, ਤੁਹਾਨੂੰ ਅਸੀਂ ਵੀਡੀਓ ਭੇਜ ਦਾਂਗੇ, ਉਹਦੇ ਵਿੱਚ ਨਾ ਬਹੁਤ ਗੰਦ ਹੈ। ਉਹਦੇ ਬਾਅਦ
ਗੁੱਗਾ ਕਮੇਟੀ ਤੇ ਜਿਹੜੀ ਛੱਪੜੀ ਦੀ ਕੋਈ ਸਫਾਈ ਕੀਤੀ ਗਈ, ਨੌਜਵਾਨਾਂ ਨੇ ਦੋਸ਼ ਲਾਇਆ ਵੀ ਅਸੀਂ ਬੂਟੇ ਲਾਏ ਹੋਏ ਸੀ, ਸੈਂਕੜੇ ਬੂਟੇ ਆ ਜਿਹੜੇ ਉੱਤੇ ਜਾਂ ਪੱਟ ਤੇ ਜਾਂ ਮਿੱਟੀ ਦੇ ਵਿੱਚ ਜੇਸੀਬੀ ਨਾਲ ਦੱਬਤੇ।
ਹਾਂ ਜੀ ਹਾਂ, ਮੇਰੀ ਗੱਲ ਸੁਣੋ ਜੀ, ਇੱਥੇ ਸਾਡੀ ਛੱਪੜੀ ਹੈ ਜਿਹੜੀ, ਇਹਦੀ ਸਫਾਈ ਹੋਈ ਹੈ। ਇਹਦੇ ਆਲੇ ਦੁਆਲੇ ਬਹੁਤ ਘਾਹ ਕੰਡਾ, ਬਹੁਤ ਬੁਰਾ ਹਾਲ ਸੀ ਜੀ। ਤੇ ਹੁਣ ਤੁਹਾਨੂੰ ਪਤਾ ਹੈ ਵੀ ਉਰੇ ਆਪਣਾ ਮੇਲਾ ਭਰਦੇ, ਮੇਲੇ ਵਾਸਤੇ ਇਹ ਥੋੜੀ ਹੈ ਵੀ ਆਪਾਂ ਮਤਲਬ ਕਿ ਇੰਨਾ ਇਹਨੂੰ ਸਫਾਈ ਦਾ ਕਰਾਂਗੇ। ਇਹਦੇ ਵਿੱਚ ਹੋ ਸਕਦਾ ਇੱਕ ਨਾ ਅੱਧਾ ਬੂਟਾ ਦੱਬ ਗਈ ਵੀ ਗਿਆ ਹੋਵੇ, ਵੱਧ ਵੀ ਦੱਬ ਗਏ ਹੋਣ ਜੀ, ਪਰ ਇਹ ਪਬਲਿਕ ਬਸੇ ਆਪਣਾ ਪਲੇਸ ਹੈ। ਇੱਥੇ ਤੁਸੀਂ ਇਹ ਗੱਲ ਦੇਖੋਗੇ ਵੀ ਇੱਥੇ ਮੇਲਾ ਵੀ ਲੱਗਦਾ ਹੈ, ਮੇਲੇ ਕਰਕੇ ਥੋੜੀ ਮੋਟੀ ਛਿੱਦ ਵੀ ਕਰਨੀ ਪੈਂਦੀ ਹੈ ਜੀ। ਉਹ ਸਾਨੂੰ ਆਪ ਤੁਸੀਂ ਦੇਖ ਲਓ ਵੀ ਇੱਥੇ ਸਾਰੇ ਕਿਤੇ ਦਰਖਤ ਦਰਖਤ ਖੜੇ ਨੇ। ਹੁਣ ਤੁਸੀਂ ਐਂ ਦੱਸੋ ਵੀ ਘੱਟੋ ਘੱਟ ਲੱਖ ਬੰਦੇ ਦਾ ਇਕੱਠ ਹੁੰਦਾ ਜੀ ਇੱਥੇ ਮੜੇ ਮੜੇ ਚ, ਵੀ ਲੱਖ ਬੰਦੇ ਵਾਸਤੇ ਥੋੜੀ ਮੋਟੀ ਜਗ੍ਹਾ ਤਾਂ ਚਾਹੀਦੀ ਹੈ। ਉਹਦੇ ਕਰਕੇ ਵੀ ਹੋ ਸਕਦਾ ਵੀ ਇੱਕ ਦੋ ਪੇਡੇ ਇੱਧਰ ਉੱਧਰ ਹੋ ਗਏ ਹੋਣਾ, ਪਰ ਅਸੀਂ ਇਹਦੇ ਵਿੱਚ ਸਾਡੀ ਕੋਈ ਜਾਣ ਕੇ ਇਹਦੇ ਵਿੱਚ ਨਿੱਜੀ ਦੁਸ਼ਮਣੀ ਤਾਂ ਹੈ ਨਹੀਂ ਸੀ ਜੀ, ਕਿਉਂ ਅਸੀਂ ਵੀ ਕੁਦਰਤ ਨੂੰ ਪਿਆਰ ਕਰਦੇ ਹਾਂ, ਕੁਦਰਤੀ ਪ੍ਰੇਮੀ। ਅਸੀਂ ਆਪਦੇ ਖੇਤ ਵਿੱਚ ਜਾ ਕੇ ਦੇਖ ਲਓ ਵੀ ਕਿੰਨੇ ਬੂਟੇ ਲਾਏ ਹੋਏ ਨੇ ਜੀ। ਸਾਡੇ ਖੇਤ ਦੇ ਵਿੱਚ ਘੱਟੋ ਘੱਟ ਤੀਹ ਬੂਟੇ ਲਾਏ ਹੋਏ ਨੇ, ਸਾਰਿਆਂ ਦੇ ਖੇਤਾਂ 'ਚ ਬੂਟੇ ਲਾਏ ਹੋਏ ਨੇ। ਅਤੇ ਉਰੇ ਆਲੇ ਨਾਲੇ ਤੁਸੀਂ ਇਹ ਦੇਖ ਲਓ ਜੀ ਵੀ ਕਿੰਨੇ ਬੂਟੇ ਲੱਗੇ ਹੋਏ ਨੇ। ਚਲੋ ਹੋ ਸਕਦਾ ਜੀ ਪੰਜ ਚਾਰ ਬੂਟੇ ਇੱਧਰ ਉੱਧਰ ਕਰਨੇ ਵੀ ਪੈ ਗਏ ਹੋਣਾ, ਕਿਉਂ ਆਪਾਂ ਖੇਤ ਦੇ ਵਿੱਚ।
ਨਹੀਂ, ਜਿਹੜਾ ਅਸੀਂ ਵੀ ਦੇਖਿਆ ਪੰਜਾਹ ਸੱਤਰ ਕੁ ਬੂਟਿਆਂ ਦੀ ਵੀਡੀਓ ਮੇਰੇ ਕੋਲ ਵੀ ਜਿਹੜੇ ਟੁੱਟੇ ਪਏ ਆ ਜਾਂ ਮਿੱਟੀ 'ਚ ਦਬੇ ਪਏ ਆ।
ਹਾਂ ਜੀ ਹਾਂ, ਹੋ ਸਕਦਾ ਜੀ ਹੋ ਗਿਆ ਹੋਵੇ। ਦੇਖੋ ਜੀ, ਜੇਸੀਬੀ ਚੱਲੀ ਹੈ, ਉਹ ਕੋਈ ਇਹ ਤਾਂ ਹੈ ਨਹੀਂ ਵੀ ਮਤਲਬ ਕਿ ਜਿਹੜਾ ਬੰਦਾ ਹੈ ਉਹ ਤਾਂ ਬੰਦਾ ਤਾਂ ਇੱਧਰ ਉੱਧਰ ਕਰ ਸਕਦਾ ਜੀ। ਜਿਹੜੀ ਜੇਸੀਬੀ ਹੈ ਜੀ, ਉਹਦੇ ਵਿੱਚ ਤਾਂ ਕਿ ਹੋ ਸਕਦਾ ਬੌਕਟ ਦੇ ਵਿੱਚ ਕੋਈ ਬੂਟਾ ਚੜ੍ਹ ਕੇ ਵੀ ਹੋਵੇ ਜੀ।
ਇਹ ਬੂਟੇ ਜਿਹੜੇ ਪਹਿਲਾਂ ਕਮੇਟੀ ਵੀ ਸਹਿਮਤ ਸੀ, ਜਿਵੇਂ ਬਾ- ਬਾਗ ਲਾਇਆ ਜਾਂ ਮਤਲਬ ਇੱਥੇ ਲਾਏ ਆ ਪਹਿਲਾਂ ਸਾਂਭ ਸੰਭਾਲ ਕਰਾਉਂਦੇ ਰਹੇ।
ਦੇਖੋ ਜੀ, ਮੈਂ ਤਾਂ ਮੈਂ ਇਸ ਵਾਰ ਕਮੇਟੀ 'ਚ ਆਇਆ, ਹੋ ਸਕਦਾ ਵੀ ਮਤਲਬ ਕਿ ਜਿਹੜੇ ਸਾਡੇ ਪ੍ਰਧਾਨ ਸੀ ਵਿੱਚ ਵੀ ਸੀ, ਹੋ ਸਕਦਾ ਵੀ ਲੱਗੇ ਆ ਬੂਟੇ ਤਾਂ ਸਾਰੀ ਸਹਿਮਤੀ ਨਾਲ ਲੱਗੇ ਹੋਏ ਨੇ ਜੀ।
ਹੂੰ।
ਤੇ ਪਰ ਬੂਟੇ ਹੁਣ ਜਿਹੜੀ ਸਹਿਮਤੀ ਨਾਲ ਲੱਗੇ ਹੋਏ ਨੇ, ਜਦੋਂ ਬੂਟੇ ਸਾਨੂੰ ਤੰਗ ਲੱਗੇ ਜੀ ਕਰਨਾ, ਹੁਣ ਮੇਲਾ ਮਤਲਬ ਕਿ ਮੇਲਾ ਭਰਦਾ ਜੀ ਇੱਥੇ ਘੱਟੋ ਘੱਟ ਤੁਸੀਂ ਆਪ ਹੀ ਦੇਖਦੇ ਹੋ ਵੀ ਕਿੰਨਾ ਇਕੱਠ ਹੁੰਦਾ ਹੈ। ਫਿਰ ਇਕੱਠ ਖੜਨ ਵਾਸਤੇ ਜਗ੍ਹਾ ਦਾ ਚਾਹੀਦਾ। ਤੁਸੀਂ ਆਲੇ ਦੁਆਲੇ ਦੇਖ ਲਓ ਜੀ ਕਿੰਨੀ ਮਤਲਬ ਕਿ ਸੰਘਣੇ ਬੂਟੇ ਲੱਗੇ ਹੋਏ ਨੇ, ਇੰਨੇ ਸੰਘਣੇ।
ਇੱਕ ਇੱਕ ਪ੍ਰਧਾਨ ਜੀ ਨਾਲ ਫੋਨ ਤੇ ਗੱਲ ਹੋਈ ਸੀ, ਉਹ ਕਹਿੰਦੇ ਵੀ ਇਦਾਂ ਕਰਕੇ ਅੜਿੱਕਾ ਲਾਉਂਦੇ ਸੀ ਸਾਨੂੰ, ਕਿਸੇ ਸੇਠ ਨੇ ਪੈਸੇ ਭੇਜੇ ਸੀ ਛੱਪੜੀ ਲਈ ਸ਼ਾਇਦ ਵੀ, ਕਹਿੰਦੇ ਤਾਂ ਕਰਕੇ ਅਸੀਂ ਇੱਥੇ।
ਹਾਂ, ਡਿੱਕਾ ਲਾਉਂਦੇ ਨੇ ਜੀ। ਹਾਂ ਹਾਂ, ਇਹ ਇਹ ਤਾਂ ਹੈਗਾ ਜੀ। ਦੇਖੋ ਸਫਾਈ ਸਫਾਈ ਕਰਾਈਏ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਕਰਾਈਏ ਸਫਾਈ।